ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਜੋ ਆਪਾਂ ਭਗਤ ਕਬੀਰ ਸਾਹਿਬ ਜੀਆਂ ਦੇ ਜਿਹੜੇ ਸ਼ਲੋਕ ਨੇ ਉਹਨਾਂ ਦੀ ਵਿਚਾਰ ਸੰਗਤਾਂ ਦੇ ਨਾਲ ਸਾਂਝੀ ਕਰਦੇ ਹਾਂ। ਪੰਜਾਹ ਸ਼ਲੋਕ ਜਿਹੜੇ ਆ ਹੁਣ ਤੱਕ ਆਪਾਂ ਨੇ ਵਿਚਾਰ ਲਏ ਨੇ। ਇਕਵੰਜਾਵਾਂ ਸ਼ਲੋਕ ਅੱਜ ਸ਼ੁਰੂ ਕਰਦੇ ਹਾਂ, ਉਹਦੇ ਚ ਵੇਖਦੇ ਹਾਂ ਭਗਤ ਕਬੀਰ ਸਾਹਿਬ ਜੀ ਸਾਨੂੰ ਕੀ ਉਪਦੇਸ਼ ਦਿੰਦੇ ਆ, ਕੀ ਸਾਡੇ ਲਈ ਸੁਨੇਹਾ ਹੈ। ਭਗਤ ਕਬੀਰ ਸਾਹਿਬ ਜੀ ਦੀ ਜਿਹੜੀ ਬਾਣੀ ਹੈ ਮਨ ਨੂੰ ਬਹੁਤ ਸਕੂਨ ਦਿੰਦੀ ਹੈ, ਮਨ ਨੂੰ ਬਹੁਤ ਟਿਕਾਅ ਆਉਂਦਾ ਹੈ ਜਦੋਂ ਇਸ ਬਾਣੀ ਨੂੰ ਅਸੀਂ ਪਿਆਰ ਦੇ ਨਾਲ ਸੁਣਦੇ ਹਾਂ। ਕਬੀਰ ਨਿਗਸਾਏ ਬਹਿ ਗਏ, ਥਾਂਗੀ ਨਾਹੀ ਕੋਏ। ਦੀਨ ਗਰੀਬੀ ਆਪਣੀ ਕਰਤੇ ਹੋਏ ਸੋ ਹੋਏ।
ਨਿਗੁਸਾਏ, ਨਿਗੁਸਾਏ ਦਾ ਭਾਵ ਹੁੰਦਾ ਨਿਖਸਮਾ। ਕਹਿੰਦੇ ਜਿਹੜੇ ਇਸ ਸੰਸਾਰ ਦੇ ਵਿੱਚ ਜੀਵ ਆਏ ਨਾ, ਆਪਾਂ ਸਾਰੇ ਆਏ। ਭਗਤ ਕਬੀਰ ਸਾਹਿਬ ਕਹਿੰਦੇ ਜਿਨ੍ਹਾਂ ਨੇ ਗੁਰੂ ਨਹੀਂ ਧਾਰਨ ਕੀਤਾ, ਜਿਹੜੇ ਕਿਸੇ ਇੱਕ ਗੁਰਪੀਰ ਦੇ ਨਹੀਂ ਬਣੇ, ਉਹਨਾਂ ਨੂੰ ਨਿਖਸਮੇ ਕਿਹਾ ਗੁਰੂ ਸਾਹਿਬ ਨੇ। ਨਿਗੁਸਾਏ ਨਿਖਸਮੇ ਕਿਹਾ ਜਿਹੜਾ ਸੰਸਾਰ ਹੈ ਨਾ, ਇਹ ਸਮੁੰਦਰ ਰੂਪ ਹੈ। ਕਹਿੰਦੇ ਜਿਹੜੇ ਇੱਕ ਦੇ ਬਣੇ ਨਹੀਂ, ਜਿਨ੍ਹਾਂ ਨੇ ਕੋਈ ਗੁਰੂ ਨਹੀਂ ਧਾਰਨ ਕੀਤਾ, ਕਹਿੰਦੇ ਉਹ ਸਾਰੇ ਇਸ ਸੰਸਾਰ ਦੇ ਵਿੱਚ ਡੁੱਬ ਗਏ, ਜਿਨ੍ਹਾਂ ਦੇ ਕੋਲ ਗੁਰੂ ਨਹੀਂ, ਜਿਨ੍ਹਾਂ ਕੋਲ ਮਲਾਹ ਨਹੀਂ, ਜਿਨ੍ਹਾਂ ਕੋਲ ਬੇੜਾ ਨਹੀਂ। ਸਾਡੇ ਕੋਲ ਗੁਰੂ ਵੀ ਹੈ ਤੇ ਸਾਡੇ ਕੋਲ ਗੁਰਬਾਣੀ ਰੂਪੀ ਆ ਜਿਹੜਾ ਸਮੁੰਦਰ ਹੈ, ਇਹਦੇ ਵਿੱਚੋਂ ਵੀ ਗੁਰੂ ਨੇ ਪਾਰ ਕਰ ਦੇਣਾ ਤੇ ਆ ਸੰਸਾਰ ਸਮੁੰਦਰ ਤੋਂ ਵੀ ਗੁਰੂ ਨੇ ਪਾਰ ਕਰ ਦੇਣਾ। ਗੁਰੂ ਕੋਲ ਇਹ ਤਾਕਤ ਹੈ, ਗੁਰੂ ਕੋਲ ਇਹ ਪਾਵਰ ਹੈ। ਨਾਨਕ ਨਾਮ ਜਹਾਜ ਹੈ, ਚੜੇ ਸੋ ਉਤਰੇ ਪਾਰ। ਪਰਮਾਤਮਾ ਦਾ ਨਾਮ ਜਿਹੜਾ ਉਹ ਸਾਡੇ ਲਈ ਇੱਕ ਬੇੜਾ ਹੈ, ਸਾਡੇ ਲਈ ਇੱਕ ਜਹਾਜ਼ ਹੈ। ਅਸੀਂ ਉਹਦੇ ਵਿੱਚ ਜੇ ਬੈਠ ਗਏ ਤਾਂ ਸਾਨੂੰ ਭਵ ਸਾਗਰ ਤੋਂ ਪਾਰ ਕਰ ਦੇਣਾ। ਪਰ ਇੱਥੇ ਗੁਰੂ ਸਾਹਿਬ ਕਹਿੰਦੇ ਆ, ਕਬੀਰ ਨਿਗੁਸਾਏ ਬਹਿ ਗਏ ਥਾਂਗੀ ਨਾਹੀ ਕੋਈ। ਕਹਿੰਦੇ ਜਿਨ੍ਹਾਂ ਕੋਲੇ ਥਾਂਗੀ ਦਾ ਭਾਵ ਜਿਨ੍ਹਾਂ ਦੇ ਕੋਲ ਹਜੇ ਕੋਈ ਗੁਰੂ ਨਹੀਂ ਹੈ, ਕੋਈ ਮਲਾਹ ਨਹੀਂ ਹੈ। ਜੇ ਅਸੀਂ ਬੇੜੇ ਦੇ ਵਿੱਚ ਬੈਠ ਜਾਈਏ ਨਾ, ਬੇੜੇ ਦੇ ਮਲਾਹ ਹੋਵੇ ਨਾ, ਸਾਨੂੰ ਥੋੜਾ ਉਹ ਕਿਸ਼ਤੀ ਚਲਾਉਣੀ ਆਉਂਦੀ ਹੈ, ਸਾਨੂੰ ਥੋੜਾ ਉਹ ਬੇੜਾ ਚਲਾਉਣਾ ਆਉਂਦਾ, ਅਸੀਂ ਉਹਦੇ ਵਿੱਚ ਬੈਠ ਕੇ ਪਾਰ ਨਹੀਂ ਨਿਕਲ ਸਕਦੇ, ਅਸੀਂ ਤੇ ਡੁੱਬ ਜਾਂਗੇ ਰਸਤੇ ਦੇ ਵਿੱਚ। ਦੀਨ ਗਰੀਬੀ ਆਪਣੀ ਕਰਤੇ ਹੋਏ ਸੋ ਹੋਏ। ਦੀਨ ਦਾ ਭਾਵ ਹੁੰਦਾ ਕੰਗਾਲ ਵੀ ਕਿਹਾ, ਨਿਮਰਤਾ ਵੀ ਕਿਹਾ, ਕਿਉਂਕਿ ਇੱਥੇ ਨਾਲ ਗਰੀਬੀ ਆ ਗਿਆ ਸ਼ਬਦ। ਇੱਥੇ ਗੁਰੂ ਸਾਹਿਬ ਕਹਿੰਦੇ ਨਿਮਰਤਾ। ਜਿਵੇਂ ਗੁਰੂ ਸਾਹਿਬ ਦੀ ਗੁਰਬਾਣੀ ਜਦੋਂ ਅਸੀਂ ਪੜ੍ਹਦੇ ਹਾਂ ਨਾ, ਗਰੀਬੀ ਗਦਾ ਹਮਾਰੀ, ਕਹਿੰਦੇ ਜਿਹੜਾ ਗਦਾ ਹੈ ਨਾ ਉਹ ਨਿਮਰਤਾ ਦਾ ਬਣਾ ਲਓ, ਕਹਿੰਦੇ ਉਹਦੇ ਅੱਗੇ ਕੋਈ ਨਹੀਂ ਰੋਕ ਸਕਦਾ, ਕੋਈ ਨਹੀਂ ਖੜ ਸਕਦਾ, ਕੋਈ ਨਹੀਂ ਅੜ ਸਕਦਾ। ਕਹਿੰਦੇ ਜਿੱਥੇ ਨਿਮਰਤਾ ਹੈ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਦੀਨ ਗਰੀਬੀ ਆਪਣੀ ਕਰਤੇ ਹੋਏ ਸੋ ਹੋਏ। ਕਹਿੰਦੇ ਜਿਨ੍ਹਾਂ ਬੰਦਿਆਂ ਨੇ ਆਪਣੀ ਸਿਆਣਪ ਛੱਡ ਕੇ ਚਤਰਾਈਆਂ ਸਿਆਣਪਾਂ ਕਿਤੇ ਕਾਮ ਨਾ ਆਈਆਂ। ਕਹਿੰਦੇ ਜਿਹੜੀਆਂ ਚਤਰਾਈਆਂ ਨੇ, ਜਿਹੜੀਆਂ ਸਿਆਣਪਾਂ ਨੇ, ਉਹ ਜਿੱਦੇ ਛੱਡਤੀਆਂ ਨਾ, ਜਿੱਦੇ ਨਿਮਰਤਾ ਚ ਆ ਗਏ, ਜਿੱਦੇ ਗਰੀਬੀ ਚ ਆਵੇਗੀ, ਜਿੱਦੇ ਗੁਰੂ ਦੇ ਸੇਵਕ ਬਣ ਗਏ, ਜਿੱਦੇ ਗੁਰੂ ਦੇ ਦਾਸ ਬਣ ਗਏ, ਜਿੱਦੇ ਗੁਰੂ ਦੇ ਗੋਲੇ ਬਣ ਗਏ, ਬਸ ਕਹਿੰਦੇ ਉਸ ਦਿਨ ਸਮੁੰਦਰ ਦੀਆਂ ਜਿਹੜੀਆਂ ਇਹ ਲਹਿਰਾਂ ਨੇ, ਆ ਸੰਸਾਰ ਸਮੁੰਦਰ ਦੀਆਂ ਲਹਿਰਾਂ ਨੇ ਜਿਹੜੀਆਂ, ਕਹਿੰਦੇ ਉਹਦੇ ਵਿੱਚ ਡੁੱਬਣਾ ਨਹੀਂ ਸਮਾਂ ਵੇਖ ਵੇਖ ਕੇ ਨਾ ਬੰਦਾ ਬੇਫਿਕਰ ਹੋ ਜਾਂਦਾ ਕਿ ਬੇੜੇ ਡੁੱਬਣ ਦਾ ਹੁਣ ਮੈਨੂੰ ਕੋਈ ਫਿਕਰ ਨਹੀਂ ਹੈ। ਕਿਉਂ? ਕਿਉਂਕਿ ਹੁਣ ਮੇਰੇ ਕੋਲ ਤੇ ਗੁਰੂ ਹੈ। ਆ ਸੰਸਾਰ ਸਮੁੰਦਰ ਨੂੰ ਅਸੀਂ ਵੇਖ ਰਹੇ ਹਾਂ ਕਿ ਇਹਦੇ ਵਿੱਚ ਕਿੰਨੇ ਲੋਕ ਡੁੱਬਦੇ ਜਾਂਦੇ ਆ, ਪਰ ਭਗਤ ਕਬੀਰ ਸਾਹਿਬ ਕਹਿੰਦੇ ਮੈਂ ਤੇ ਬੇਫਿਕਰ ਹੋ ਗਿਆ। ਬੇਫਿਕਰ ਕਿਉਂ ਹੋ ਗਿਆ? ਕਿਉਂਕਿ ਮੇਰੇ ਕੋਲ ਪਰਮਾਤਮਾ ਆ ਗਿਆ। ਮੈਂ ਆਪਣੀ ਸਿਆਣਪ ਛੱਡ ਕੇ ਮੈਂ ਮਨ ਦੀ ਗਰੀਬੀ ਧਾਰ ਲਈ, ਮੈਂ ਉਸ ਪਰਮਾਤਮਾ ਨੂੰ ਹੀ ਆਪਣਾ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਜਦੋਂ ਅਸੀਂ ਆਪਣਾ ਤਨ ਮਨ ਧਨ ਸਭ ਗੁਰੂ ਨੂੰ ਅਰਪਣ ਕਰ ਦਿਆਂਗੇ, ਫਿਰ ਉਹਦੇ ਵਿੱਚੋਂ ਆਨੰਦ ਆਉਣਾ। ਗੁਰੂ ਸਾਹਿਬ ਕਹਿੰਦੇ ਚਾਹੇ ਤਨ ਹੈ, ਚਾਹੇ ਮਨ ਹੈ, ਚਾਹੇ ਧਨ ਹੈ, ਵਰਤਣਾ ਤੇ ਕਹਿੰਦੇ ਤੈਨੂੰ ਹੀ ਹੈ, ਪਰ ਇਹ ਕਹਿਣ 'ਚ ਵੀ ਬਹੁਤ ਔਖਾ ਲੱਗਦਾ ਇਹ ਗੁਰੂ ਦਾ, ਇਹ ਕਹਿਣ 'ਚ ਵੀ ਔਖਾ ਲੱਗਦਾ ਕਿ ਇਹ ਸਾਰਾ ਕੁਝ ਗੁਰੂ ਦਾ। ਬੰਦਾ ਐ ਵੀ ਕਹਿ ਨਹੀਂ ਸਕਦਾ ਕਿ ਇਹ ਸਾਰਾ ਕੁਝ ਗੁਰੂ ਨੇ ਦਿੱਤਾ। ਬੰਦਾ ਕਹਿੰਦਾ ਮੇਰਾ ਹੈ, ਮੈਂ ਕਮਾਇਆ, ਮੈਂ ਮਿਹਨਤ ਕੀਤੀ ਹੈ। ਪਰ ਜੇ ਅਸੀਂ ਕਹਿ ਦਈਏ ਕਿ ਸੱਚੇ ਪਾਤਸ਼ਾਹ ਮਿਹਨਤ ਮੈਂ ਕੀਤੀ ਪਰ ਕਿਰਪਾ ਤੁਸੀਂ ਕੀਤੀ, ਇਹ ਸਾਰਾ ਕੁਝ ਜੋ ਹੋਇਆ ਉਹ ਤੇਰੀ ਕਿਰਪਾ ਸਦਕਾ ਹੋਇਆ, ਫਿਰ ਉਹਦੇ ਵਿੱਚੋਂ ਆਨੰਦ ਆਉਣਾ, ਫਿਰ ਬੰਦਾ ਬੇਫਿਕਰ ਹੋ ਜਾਂਦਾ, ਬੇਫਿਕਰ ਹੋ ਜਾਂਦਾ, ਲਾਪਰਵਾਹ ਨਹੀਂ ਹੋਣਾ, ਬੇਫਿਕਰ ਹੋਣਾ। ਕਹਿੰਦੇ ਹੁਣ ਮੈਨੂੰ ਕੋਈ ਫਿਕਰ ਨਹੀਂ ਹੈ ਬੇੜਾ ਡੁੱਬੂਗਾ ਕਿ ਤਰੂਗਾ, ਕਿਉਂਕਿ ਹੁਣ ਮੈਂ ਗੁਰੂ ਦੇ ਨਾਲ ਜੁੜ ਗਿਆ, ਹੁਣ ਇਹ ਤੇ ਪੱਕਾ ਭਰੋਸਾ ਬਣ ਗਿਆ ਕਿ ਹੁਣ ਇਹ ਬੇੜੇ ਨੇ ਡੁੱਬਣਾ ਤੇ ਹੈ ਹੀ ਨਹੀਂ। ਜਦੋਂ ਅਸੀਂ ਗੁਰੂ ਦੇ ਨਾਲ ਜੁੜ ਗਏ, ਬੇੜਾ ਕਿਵੇਂ ਡੁੱਬ ਜਾਊਗਾ? ਬਾਹੇ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ, ਬਾਹੇ ਨਾ ਛੋਡੀਐ। ਜਿਨ੍ਹਾਂ ਦੀ ਬਾਂਹ ਗੁਰੂ ਨੇ ਫੜ ਲਈ ਨਾ, ਆਪਣਾ ਆਪ ਤੇ ਕਟਵਾਤਾ ਪਰ ਬਾਂਹ ਥੋੜਾ ਛੱਡੀ, ਕਿਵੇਂ ਡੁੱਬ ਜਾਊਗਾ ਬੇੜਾ ਫਿਰ? ਤੇ ਅੱਗੇ ਭਗਤ ਕਬੀਰ ਸਾਹਿਬ ਕਹਿੰਦੇ, ਕਬੀਰ ਵੈਸਨੋ ਕੀ ਕੁੱਕਰ ਭਲੀ, ਸਾਕਤ ਕੀ ਬੁਰੀ ਮਾਏ, ਉਹ ਨਿਤ ਸੁਨੈ ਹਰ ਨਾਮ ਜਸ, ਉਹ ਪਾਪ ਵਿਸਾਹਨ ਜਾਏ।
ਕਬੀਰ ਵੈਸ਼ਨੋ ਕੀ ਕੂਕਰ ਭਲੀ। ਕੂਕਰ ਦਾ ਭਾਵ ਹੁੰਦਾ ਕੁੱਤਾ, ਵੈਸ਼ਨੋ ਦਾ ਭਾਵ ਹੁੰਦਾ ਭਗਤ। ਕਿ ਜਿਹੜੇ ਰੱਬ ਦੇ ਪਿਆਰੇ ਆ ਨਾ ਜੀ, ਜਿਹੜੇ ਪਰਮਾਤਮਾ ਦੇ ਨਾਲ ਪਿਆਰ ਕਰਨ ਵਾਲੇ ਐ, ਕਹਿੰਦੇ ਉਹਨਾਂ ਦੀ ਤੇ ਕੁੱਤੀ ਵੀ ਭਲੀ ਐ। ਕਿਉਂ? ਕਹਿੰਦੇ ਉਹ ਨਾਮ ਸੁਣਦੀ ਆ ਰੋਜ਼, ਉਹ ਭਗਤੀ ਕਰਦਾ ਤੇ ਉਹ ਬਹਿ ਕੇ ਸੁਣਦੀ ਐ। ਕਬੀਰ ਵੈਸ਼ਨੋ ਕੀ ਕੂਕਰ ਭਲੀ ਸਾਕਤ ਕੀ ਬੁਰੀ ਮਾਏ। ਜਿਹੜਾ ਬੰਦਾ ਰੱਬ ਨਾਲੋਂ ਟੁੱਟਿਆ ਹੋਇਆ, ਜਿਹੜਾ ਸਾਕਤ ਹੈ, ਸਾਕਤ ਕਿਹਨੂੰ ਕਹਿੰਦੇ ਆ? ਜਿਹੜਾ ਰੱਬ ਨਾਲੋਂ ਟੁੱਟ ਜਾਂਦਾ। ਕਬੀਰ ਸਾਕਤ ਸੰਗ ਨਾ ਕੀਜੀਐ ਦੂਰੈ ਜਾਈਐ ਭਾਗ, ਬਰਸਨ ਕਾਰੋ ਪਰਸੀਆ ਤਉ ਕਛ ਲਾਗੈ ਦਾਗ। ਕਹਿੰਦੇ ਸਾਕਤ ਬੰਦਾ ਜੇ ਉਹਦੇ ਕੋਲ ਦੀ ਵੀ ਲੰਘੋਗੇ ਨਾ ਤਾਂ ਵੀ ਤੁਹਾਡੇ ਅੰਦਰ ਨੂੰ ਖਰਾਬ ਕਰਕੇ ਰੱਖ ਦੇਣਾ। ਕਬੀਰ ਸਾਕਤ ਐਸਾ ਹੈ ਜੈਸੇ ਲਸਣ ਕੀ ਖਾਨ, ਕੋਨੇ ਬੈਠੇ ਖਾਈਏ ਪ੍ਰਗਟ ਹੋਏ ਨਿਧਾਨ। ਕਹਿੰਦੇ ਉੱਤੇ ਉਹਦੇ ਵਰਗਾ। ਅੱਗੇ ਹੋਰ ਵੀ ਕਿਹਾ, ਕਬੀਰ ਸਾਕਤ ਤੇ ਸੂਕਰ ਭਲਾ ਰਾਖੈ ਆਛਾ ਗਾਓ, ਉਹ ਸਾਕਤ ਵਪਰਾ ਮਰ ਗਿਆ ਕੋਈ ਨਾ ਲੇਹੈ ਨਾਓ। ਭਗਤ ਕਬੀਰ ਸਾਹਿਬ ਜੀਆਂ ਦੀ ਇਹ ਬਾਣੀ ਹੈ ਨਾ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਐ ਜਿਹੜਾ ਸਾਕਤ ਬੰਦਾ ਹੈ ਨਾ, ਉਹਦੇ ਨਾਲੋਂ ਤੇ ਕਹਿੰਦੇ ਜਿਹੜਾ ਭਗਤ ਹੈ ਉਹਦੀ ਕੁੱਤੀ ਵੀ ਚੰਗੀ ਹੈ, ਉਹਦੇ ਕੂਕਰ ਵੀ ਚੰਗਾ ਹੈ। ਉਹ ਨਿਤ ਸੁਨੈ ਹਰ ਨਾਮ ਜਸ ਉਹ ਪਾਪ ਵਿਸਾਹਨ ਜਾਏ। ਕਹਿੰਦੇ ਜਿਹੜੀ ਕੁੱਤੀ ਭਲੀ ਕਿਉਂ ਕਿਹਾ? ਕਹਿੰਦੇ ਉਹ ਨਾਮ ਸੁਣਦੀ ਆ ਰੋਜ਼। ਜਦੋਂ ਰੱਬ ਦੇ ਪਿਆਰੇ ਬੰਦਗੀ ਕਰਦੇ ਨਾ ਭਗਤ, ਉਹਨਾਂ ਦੇ ਕੋਲ ਜਿਹੜੇ ਉਹਨਾਂ ਦੇ ਪੰਛੀ ਪਸ਼ੂ ਜਾਨਵਰ ਰੱਖੇ ਐ, ਕਹਿੰਦੇ ਉਹ ਵੀ ਭਲੇ ਹੋ ਜਾਂਦੇ ਕਿਉਂਕਿ ਰੋਜ਼ ਸੁਣਦੇ ਐ। ਉਹ ਪਾਪ ਵਿਸਾਹਨ ਜਾਏ। ਕਹਿੰਦੇ ਸਾਕਤ ਪੁਰਸ਼ ਦੀ ਮਾਂ, ਸਾਕਤ ਕੀ ਬੁਰੀ ਮਾਏ, ਉਹ ਕਿਉਂ ਕਿਹਾ? ਕਹਿੰਦੇ ਉਹ ਰੋਜ਼ ਪਾਪ ਕਰਨ ਜਾਂਦਾ ਤੇ ਉਹ ਵੀ ਕਹਿੰਦੇ ਪਾਪਾਂ ਦੀ ਭਾਗੀ ਹੈ, ਕਿਉਂਕਿ ਉਹਨੇ ਆਪਣੇ ਪੁੱਤ ਨੂੰ ਆਪਣੀ ਧੀ ਨੂੰ ਚੰਗੇ ਪਾਸੇ ਲਾਇਆ ਹੀ ਨਹੀਂ, ਲਾਇਆ ਹੀ ਨਹੀਂ ਕਹਿੰਦੇ ਚੰਗੇ ਪਾਸੇ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਇੱਕ ਥਾਂ ਤੇ ਕਹਿੰਦੇ ਆ, ਪੁੱਛਿਆ ਕਿ ਸੱਚੇ ਪਾਤਸ਼ਾਹ ਜਿੰਨ ਹੁੰਦੇ ਆ? ਲੋਕੀ ਕਹਿੰਦੇ ਆ ਭੂਤ ਹੁੰਦੇ ਆ, ਪ੍ਰੇਤ ਹੁੰਦੇ ਆ, ਜਿੰਨ ਹੁੰਦੇ ਆ, ਸੱਚੇ ਪਾਤਸ਼ਾਹ ਤੁਸੀਂ ਦੱਸੋ ਹੁੰਦੇ? ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਪੁੱਛਿਆ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਹੁੰਦੇ ਆ ਭਾਈ, ਕੌਣ ਕਹਿੰਦਾ ਨਹੀਂ ਹੁੰਦੇ? ਕਹਿੰਦੇ ਸੱਚੇ ਪਾਤਸ਼ਾਹ ਦੱਸਿਓ।
ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ ਜੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਦਰਜ ਹੈ। ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੇ, ਜੋਰੂ ਜਿਨ੍ਹਾਂ ਦਾ ਸਿਕਦਾਰ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕਲਯੁਗ ਦੇ ਸਮੇਂ ਦੇ ਵਿੱਚ ਨਾ ਜਿਹੜਾ ਇਹ ਸੰਸਾਰ ਤੇ ਆ ਰਿਹਾ ਪੁੱਤ ਹੈ ਚਾਹੇ ਧੀ ਹੈ, ਕਹਿੰਦੇ ਉਹ ਸਾਰੇ ਜਿੰਨ ਨੇ। ਪੁੱਤ ਜਨੂਰਾ, ਜਨੂਰਾ ਦਾ ਭਾਵ ਜਿੰਨ, ਪੁੱਤ ਜਨੂਰਾ ਧੀ ਜਨੂਰੀ, ਧੀ ਵੀ ਜਿੰਨ ਹੈ, ਜੋਰੂ ਜਿਨ੍ਹਾਂ ਦਾ ਸਿਕਦਾਰ। ਜੋਰੂ ਔਰਤ ਨੂੰ ਕਹਿੰਦੇ, ਕਹਿੰਦੇ ਉਹ ਜਿੰਨਾਂ ਦੀ ਸਰਦਾਰ ਹੈ। ਕਿਉਂ ਕਿਹਾ? ਕਹਿੰਦੇ ਨਾ ਆਪਣੇ ਪੁੱਤ ਨੂੰ ਪਰਮਾਤਮਾ ਦੇ ਲੜ ਲਾਇਆ, ਨਾ ਆਪਣੀ ਧੀ ਨੂੰ ਪਰਮਾਤਮਾ ਦੇ ਨਾਲ ਲੜ ਲਾਇਆ, ਤੇ ਨਾ ਆਪ ਪਰਮਾਤਮਾ ਦੇ ਲੜ ਲੱਗੀ। ਕਹਿੰਦੇ ਉਹ ਜਿੰਨਾਂ ਦੀ ਸਰਦਾਰ ਉਹ ਜਿੰਨ ਨੇ। ਕਹਿੰਦੇ ਆਹ ਸੰਸਾਰ ਦੇ ਵਿੱਚ ਕਹਿੰਦੇ ਹੋਰ ਕਿਹੜੇ ਜਿੰਨਾਂ ਦੀ ਗੱਲ ਕਰਦੇ? ਉਹ ਨਿਤ ਸੁਨੈ ਹਰ ਨਾਮ ਜਸ, ਉਹ ਪਾਪ ਵਿਸਾਹਨ ਜਾਏ। ਕਹਿੰਦੇ ਉਹ ਵੀ ਪਾਪਾਂ ਦੀ ਭਾਗੀ ਹੈ ਮਾਂ ਵੀ। ਤਾਂ ਹੀ ਕਿਹਾ ਗੁਰੂ ਸਾਹਿਬ ਨੇ, ਭਗਤ ਕਬੀਰ ਸਾਹਿਬ ਜੀ ਨੇ ਕਿ ਸਾਕਤ ਕੀ ਬੁਰੀ ਮਾਏ, ਕਿ ਰੱਬ ਨਾਲ ਉਹ ਟੁੱਟ ਗਿਆ, ਉਹਨੇ ਜੋੜਨ ਦਾ ਉਪਰਾਲਾ ਨਹੀਂ ਕੀਤਾ। ਪਹਿਲਾਂ ਆਪਾਂ ਬਾਬਾ ਫਰੀਦ ਸਾਹਿਬ ਜੀ ਦੇ ਬਚਨ ਪੜ੍ਹੇ ਨਾ, ਬਾਬਾ ਫਰੀਦ ਸਾਹਿਬ ਜੀ ਦੀ ਮਾਂ ਨੇ ਹੀ ਬਾਬਾ ਫਰੀਦ ਸਾਹਿਬ ਜੀ ਨੂੰ ਪਰਮਾਤਮਾ ਦੇ ਨਾਲ ਲਾਇਆ ਸੀ। ਉਹਨਾਂ ਨੇ ਵੀ ਸ਼ਲੋਕ ਦਰਜ ਕੀਤਾ ਸੀ ਬਾਬਾ ਫਰੀਦ ਸਾਹਿਬ ਜੀ ਨੇ ਕਿ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੂਜਨ ਤੁਧ। ਤੇ ਬਾਬਾ ਫਰੀਦ ਸਾਹਿਬ ਜੀ ਦੀ ਮਾਂ ਨੂੰ ਤੇ ਧੰਨ ਆਖਿਆ, ਤਿੰਨ ਧੰਨ ਜਣੇਂਦੀ ਮਾਓ ਆਏ ਸਫਲ ਸੇ। ਜਿਹੜੀਆਂ ਮਾਵਾਂ ਆਪਣੇ ਪੁੱਤਾਂ ਧੀਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜ ਦਿੰਦੀਆਂ ਨੇ ਤੇ ਆਪਣੇ ਗੁਰੂ ਦੇ ਨਾਲ ਜੋੜ ਦਿੰਦੀਆਂ ਨੇ, ਆਪਣੇ ਰੱਬ ਦੇ ਨਾਲ ਜੋੜ ਦਿੰਦੀਆਂ ਨੇ, ਕਹਿੰਦੇ ਉਹਨਾਂ ਨੂੰ ਤੇ ਧੰਨ ਕਿਹਾ ਜਾਂਦਾ ਹੈ। ਉਹ ਮਾਵਾਂ ਜਿਹੜੀਆਂ ਨੇ ਕਦੇ ਆਪ ਨਾਮ ਨਹੀਂ ਜਪਿਆ, ਪੁੱਤਰਾਂ ਨੂੰ ਧੀਆਂ ਨੂੰ ਕਿੱਥੋਂ ਜਪਣ ਦੇਣਗੀਆਂ? ਕਹਿੰਦੇ ਉਹਨਾਂ ਨੂੰ ਤੇ ਫਿਰ ਸਾਕਤ ਕੀ ਬੁਰੀ ਮਾਏ, ਉੱਤੇ ਕਹਿੰਦੇ ਬੁਰੀ ਹੈ। ਤੇ ਅੱਗੇ ਭਗਤ ਕਬੀਰ ਸਾਹਿਬ ਕਹਿੰਦੇ, ਕਬੀਰ ਹਰ ਨਾ ਦੁਬਲਾ ਇਹੋ ਹਰਿਆਰਾ ਪਾਲ, ਲੱਖ ਹੇਰੀ ਏਕ ਜੀਉ ਕੇਤਾ ਬੰਚੋ ਕਾਲ। ਭਗਤ ਕਬੀਰ ਸਾਹਿਬ ਕਹਿੰਦੇ ਇਹ ਜਿਹੜਾ ਸੰਸਾਰ ਹੈ ਨਾ, ਇਹ ਸੰਸਾਰ ਸਮੁੰਦਰ ਜਿਹੜਾ ਹੈ, ਕਹਿੰਦੇ ਇਹ ਬੇਅੰਤ ਮਾਇਕ ਭੋਗਾਂ ਦੀ ਹਰਿਆਵਲ ਹੈ। ਤਾਲ ਕਹਿੰਦੇ ਆ ਸਮੁੰਦਰ ਨੂੰ, ਹਰਿਆਰਾ ਦਾ ਭਾਵ ਕਿ ਹਰਿਆਲੀ ਬਹੁਤ ਹੈ, ਭਾਵ ਕਿ ਇਹਦੇ ਵਿੱਚ ਜਿਹੜਾ ਐ ਸਮਝ ਲਓ ਕਿ ਸਾਰਿਆਂ ਤਰ੍ਹਾਂ ਦੇ ਪਦਾਰਥ ਨੇ। ਜਿਹੜਾ ਆ ਜਿੰਦ ਰੂਪ ਕਹਿੰਦੇ ਇਹ ਕਮਜ਼ੋਰ ਹੈ, ਦੁਬਲਾ ਕਹਿੰਦੇ ਕਮਜ਼ੋਰ ਨੂੰ। ਕਈ ਬੱਚੇ ਬਿਲਕੁਲ ਕਮਜ਼ੋਰ ਹੁੰਦੇ, ਅਸੀਂ ਕਹਿੰਦੇ ਨੇ ਬੜਾ ਦੁਬਲਾ ਪਤਲਾ ਹੋਇਆ, ਕੁਝ ਖਾ ਲਿਆ ਕਰ, ਕਹਿੰਦੇ ਆ ਨਾ। ਦੁਬਲਾ ਦਾ ਭਾਵ ਹੁੰਦਾ ਕਮਜ਼ੋਰ, ਕਿ ਜਿਹੜਾ ਇਹ ਜਿੰਦ ਹੈ, ਜਿਹੜੀ ਜਿੰਦ ਇਹ ਕਮਜ਼ੋਰ ਹੋ ਗਈ, ਇਹ ਹਰਿਆਵਲ ਵੱਲ ਜਾਣ ਤੋਂ ਕਹਿੰਦੇ ਰਹਿ ਨਹੀਂ ਸਕਦੀ। ਭਾਵ ਕਿ ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਮਨ ਪਿੰਗਲਾ ਹੋ ਗਿਆ। ਮਨ ਪਿੰਗਲਾ ਕਿਉਂ ਕਿਹਾ? ਕਿ ਹੁਣ ਮਾੜਿਆਂ ਕੰਮਾਂ ਵੱਲ ਨਹੀਂ ਤੁਰਦਾ। ਪਿੰਗਲਾ ਬੰਦਾ ਜਿਹੜਾ ਹੁੰਦਾ, ਜਿਹਦੇ ਲੱਤਾਂ ਕੰਮ ਨਹੀਂ ਕਰਦੇ, ਉਹ ਤੁਰ ਨਹੀਂ ਨਾ ਸਕਦਾ। ਪਰ ਕਹਿੰਦੇ ਮੇਰਾ ਮਨ ਪਿੰਗਲਾ ਹੋ ਗਿਆ, ਹੁਣ ਮਾੜਿਆਂ ਕੰਮਾਂ ਵੱਲ ਜਾਂਦਾ ਨਹੀਂ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਹੈ ਤੇ ਕਮਜ਼ੋਰ, ਜਿੰਦ ਹੈ ਤੇ ਕਮਜ਼ੋਰ, ਪਰ ਕਹਿੰਦੇ ਆ ਹਰਿਆਵਲ ਵੇਖਦਾ ਨਾ ਜਦੋਂ, ਕਹਿੰਦੇ ਉਦੋਂ ਫਿਰ ਉਧਰ ਨੂੰ ਭੱਜਿਆ ਜਾਂਦਾ, ਰਹਿ ਨਹੀਂ ਸਕਦਾ ਕਿ ਮੈਂ ਉਧਰ ਨਾ ਜਾਵਾਂ, ਭਾਵ ਕਿ ਮਾੜਿਆਂ ਕੰਮਾਂ ਵੱਲ ਨਾ ਜਾਵਾਂ, ਰਹਿ ਨਹੀਂ ਸਕਦਾ, ਕਹਿੰਦੇ ਉਧਰ ਨੂੰ ਭੱਜਦਾ ਫਿਰ। ਤੇ ਭਗਤ ਕਬੀਰ ਸਾਹਿਬ ਕਹਿੰਦੇ ਲਾਖ ਏਹੇਰੀ ਏਕ ਜੀਉ ਕੇਤਾ ਬੰਚੋ ਕਾਲ। ਕਹਿੰਦੇ ਮੇਰੀ ਜਿੰਦ ਇਕੱਲੀ ਐ, ਇਹਨੂੰ ਫਸਾਣ ਦੇ ਲਈ ਕਹਿੰਦੇ ਮਾਇਕ ਭੋਗ ਜਿਹੜੇ ਆ ਉਹ ਲੱਖਾਂ ਸ਼ਿਕਾਰੀ ਨੇ, ਇਹਨਾਂ ਦੀ ਮਾਰ ਤੋਂ ਆਪਣੇ ਉਦਮ ਨਾਲ ਮੈਂ ਬਹੁਤਾ ਚਿਰ ਕਹਿੰਦੇ ਬਚ ਨਹੀਂ ਸਕਦਾ। ਜੇ ਬੰਦਾ ਕਹੇ ਮੈਂ ਆਪਣੇ ਉਦਮ ਨਾਲ ਬਚ ਜਾਂ, ਨਹੀਂ ਬਚਿਆ ਜਾਣਾ, ਪਰ ਜਦੋਂ ਕਿਤੇ ਕਿਰਪਾ ਗੁਰੂ ਦੀ ਹੋ ਜੇ ਫੇਰ ਫੇਰ ਬਚਿਆ ਜਾਂਦਾ, ਨਹੀਂ ਤੇ ਬੰਦਾ ਡੁੱਬ ਜਾਂਦਾ। ਆ ਹੁਣ ਅਸੀਂ ਵੇਖਦੇ ਆ ਨਾ, ਟੀਵੀ 'ਚ ਖਬਰਾਂ ਆਉਂਦੀਆਂ ਨੇ, ਇੱਕ ਗੁਰਦੁਆਰੇ ਦਾ ਗ੍ਰੰਥੀ ਉਹ ਮਾੜੇ ਕਰਮ ਕਰਦਾ, ਬੱਚਿਆਂ ਨੇ ਸ਼ਿਕਾਇਤਾਂ ਲਾਤੀਆਂ ਕਿ ਸਾਡੇ ਨਾਲ ਹਰਕਤਾਂ ਕਰਦਾ। ਭਾਵ ਕਿ ਗੁਰੂ ਕੋਲ ਰਹਿੰਦਾ ਪਰ ਗੁਰੂ ਦੀ ਮੰਨੀ ਨਹੀਂ। ਗੁਰੂ ਕੋਲ ਤੇ ਰਹਿੰਦਾ, ਗੁਰੂ ਦੀ ਮੰਨੀ ਨਹੀਂ, ਫਿਰ ਆਪਣੇ ਆਪ ਉਹ ਬਚ ਨਹੀਂ ਸਕਿਆ। ਜੇ ਉਹ ਕਹਿੰਦਾ ਕਿ ਮੈਂ ਬਚ ਜਾ, ਮੈਂ ਮਾਇਕ ਪਦਾਰਥਾਂ ਵੱਲ ਨਾ ਭੱਜਾਂ, ਮੈਂ ਮਾੜਿਆਂ ਕੰਮਾਂ ਵੱਲ ਨਾ ਜਾਵਾਂ, ਕਹਿੰਦੇ ਬਚ ਨਹੀਂ ਸਕਦਾ ਬੰਦਾ। ਪਰ ਜੇ ਗੁਰੂ ਦੀ ਕਿਰਪਾ ਹੋ ਜੇ ਫਿਰ ਉਧਰ ਨੂੰ ਮੋਹ ਨਹੀਂ ਕਰਦਾ ਬੰਦਾ, ਉਧਰ ਵਾਸਤੇ ਫਿਰ ਮਨ ਪਿੰਗਲ ਹੋ ਜਾਂਦਾ। ਉਧਰ ਵੱਲ ਨੂੰ ਤੇ ਪਿੰਗਲਾ ਹੋ ਜਾਂਦਾ ਨਾ, ਫਿਰ ਫਿਰ ਤੁਰਿਆ ਨਹੀਂ ਜਾਂਦਾ, ਅੱਖਾਂ ਤੋਂ ਬੰਦਾ ਅੰਨਾ ਹੋ ਜਾਂਦਾ। ਜਦੋਂ ਗੁਰੂ ਦੀ ਕਿਰਪਾ ਹੋ ਜੇ ਉਹ ਮਾੜੀਆਂ ਚੀਜ਼ਾਂ ਦਿਸਦੀ ਨਹੀਂ, ਸਾਰੇ ਸਾਰਿਆਂ ਦੇ ਵਿੱਚ ਹੀ ਰੱਬ ਦਿਸਦਾ। ਫਿਰ ਜਦੋਂ ਗੁਰੂ ਦੀ ਕਿਰਪਾ ਹੋ ਜੇ ਫਿਰ ਕੰਨਾਂ ਤੋਂ ਬੋਲਾ ਹੋ ਜਾਂਦਾ, ਫਿਰ ਉਹਨੂੰ ਮਾੜਾ ਸੁਣਦਾ ਹੀ ਨਹੀਂ ਕੁਝ, ਚੰਗਾ ਚੰਗਾ ਸੁਣਦਾ। ਪਰ ਅਸੀਂ ਤੇ ਕੰਨਾਂ ਨਾਲ ਮਾੜਾ ਸੁਣਦੇ ਆ, ਜੀਭ ਨਾਲ ਮਾੜਾ ਬੋਲਦੇ ਆ, ਅੱਖਾਂ ਨਾਲ ਮਾੜਾ ਵੇਖਦੇ ਆ, ਫਿਰ ਬਚਾਂਗੇ ਕਿੱਥੋਂ? ਗੁਰੂ ਸਾਹਿਬ ਤੇ ਕਹਿੰਦੇ ਆ ਗੁਰਬਾਣੀ ਦੇ ਵਿੱਚ ਕਿ ਮਨ ਇਕੱਲਾ ਹੈ, ਸ਼ਿਕਾਰੀ ਪੰਜ ਨੇ, ਬਚੇਗਾ ਕਿਵੇਂ? ਜੇ ਗੁਰੂ ਦੀ ਕਿਰਪਾ ਹੋ ਜੇ ਫੇਰ ਹੀ ਬਚਿਆ ਜਾਵੇ। ਕਬੀਰ ਗੰਗਾ ਤੀਰ ਜੋ ਘਰ ਕਰਹਿ, ਪੀਵਹਿ ਨਿਰਮਲ ਨੀਰ। ਬਿਨ ਹਰ ਭਗਤ ਨ ਮੁਕਤ ਹੋਏ, ਇਉ ਕਹਿ ਰਮੇ ਕਬੀਰ। ਆ ਹੁਣ ਜਿਹੜਾ ਸ਼ਬਦ ਹੈ ਇਹਦੇ ਚ ਗੁਰੂ ਸਾਹਿਬ ਨੇ, ਭਗਤ ਕਬੀਰ ਸਾਹਿਬ ਜੀ ਨੇ ਬਿਲਕੁਲ ਸਪਸ਼ਟ ਕਰਤਾ ਕਿ ਬੰਦਾ ਕਵੇ ਕਿ ਮੈਂ ਤੇ ਗੰਗਾ ਦੇ ਕਿਨਾਰੇ ਤੇ ਘਰ ਪਾ ਲਿਆ ਭਾਈ, ਤੀਰ ਦਾ ਭਾਵ ਹੁੰਦਾ ਕਿਨਾਰਾ, ਕਿ ਮੈਂ ਉਹੀ ਪਾਣੀ ਪੀਣਾ। ਕਬੀਰ ਗੰਗਾ ਤੀਰ ਜੋ ਘਰ ਕਰਹਿ ਪੀਵਹਿ ਨਿਰਮਲ ਨੀਰ। ਗੰਗਾ ਦਾ ਪਾਣੀ ਪਵਿੱਤਰ ਮੰਨਿਆ ਨਾ, ਕਿ ਮੈਂ ਹੁਣ ਪਾ ਲਿਆ ਗੰਗਾ ਦੇ ਕਿਨਾਰੇ ਤੇ ਘਰ, ਮੈਂ ਹੋਰ ਪਾਣੀ ਨਹੀਂ ਪੀਂਦਾ, ਮੈਂ ਤੇ ਇਹੀ ਪਾਣੀ ਪੀਣਾ ਗੰਗਾ ਦੀ, ਮੈਂ ਤੇ ਪਵਿੱਤਰ ਹੋ ਗਿਆ। ਹੁਣ ਜੇ ਬੰਦਾ ਕਹੇ ਕਿ ਮੈਂ ਗੁਰਦੁਆਰੇ ਦਾ ਗ੍ਰੰਥੀ ਆ, ਕਿ ਮੈਂ ਤੇ ਗੁਰਦੁਆਰੇ ਰੋਜ਼ ਰਹਿਣਾ, ਮੈਂ ਪਵਿੱਤਰ ਹੋ ਗਿਆ, ਕਹਿੰਦੇ ਐਂ ਥੋੜਾ ਪਵਿੱਤਰ ਹੋ ਜਾਏਗਾ। ਜੇ ਹੁਣ ਮੰਦਿਰ ਦੇ ਵਿੱਚ ਪੁਜਾਰੀ ਹੈ, ਉਹ ਮੰਦਿਰ ਦੇ ਵਿੱਚ ਰਹਿੰਦਾ, ਉਹ ਕਹੇ ਕਿ ਮੈਂ ਰੋਜ਼ ਮੰਦਿਰ 'ਚ ਰਹਿਣਾ, ਮੈਂ ਤੇ ਪਵਿੱਤਰ ਹੋ ਗਿਆ। ਮੌਲਵੀ ਹੈ, ਉਹ ਰੋਜ਼ ਮਸਜਿਦ ਦੇ ਵਿੱਚ ਉੱਥੇ ਰਹਿੰਦਾ, ਕਹਿੰਦੇ ਉਹ ਕਹੇ ਮੈਂ ਤੇ ਪਵਿੱਤਰ ਹੋ ਗਿਆ। ਕਹਿੰਦੇ ਐ ਥੋੜਾ ਪਵਿੱਤਰ ਹੋ ਜਾਏਗਾ ਜੇ ਤੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਰਹਿੰਦਾ, ਇਹਦਾ ਮਤਲਬ ਇਹ ਥੋੜਾ ਕਿ ਤੂੰ ਪਵਿੱਤਰ ਹੋ ਗਿਆ। ਮੰਦਰ ਦੇ ਵਿੱਚ ਪੁਜਾਰੀ ਰਹਿਣ ਵਾਲਾ ਉਹ ਕਹੇ ਮੈਂ ਤੇ ਪਵਿੱਤਰ ਹੋ ਗਿਆ, ਕਹਿੰਦੇ ਐ ਥੋੜਾ ਹੋ ਜਾਏਗਾ। ਮੌਲਵੀ ਕਹੇ ਮੈਂ ਤੇ ਮਸਜਿਦ ਦੇ ਵਿੱਚ ਰੋਜ਼ ਰਹਿਣਾ, ਮੈਂ ਤੇ ਪਵਿੱਤਰ ਹੋ ਗਿਆ, ਕਹਿੰਦੇ ਐ ਥੋੜਾ ਹੋ ਜਾਏਗਾ। ਜਿੰਨਾ ਚਿਰ ਗੁਰੂ ਦੇ ਬਚਨਾਂ ਨੂੰ, ਗੁਰੂ ਦੇ ਸ਼ਬਦਾਂ ਨੂੰ ਆਪਣੇ ਜੀਵਨ 'ਚ ਨਹੀਂ ਢਾਲਦਾ। ਕਹਿੰਦੇ ਕੋਲ ਰਹਿਣ ਵਾਲੇ ਤਾਂ ਸਮਾਂ ਜ਼ਿਆਦਾ ਖਰਾਬ ਹੋ ਗਏ ਨੇ ਅੱਜ ਸੰਸਾਰ ਦੇ ਵਿੱਚ। ਜਿਨ੍ਹਾਂ ਤੋਂ ਸਾਨੂੰ ਵੱਡੀਆਂ ਆਸਾਂ ਸੀ ਕਿ ਇਹ ਬੰਦਾ ਤੇ ਬਹੁਤ ਵਧੀਆ ਹੈ, ਇਹ ਤੇ ਗੁਰੂ ਦੇ ਨੇੜੇ ਹੈ ਬਿਲਕੁਲ, ਉਹਨਾਂ ਨੇ ਤੇ ਸਾਡਾ ਭੱਠਾ ਬਿਠਾਤਾ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਕਬੀਰ ਗੰਗਾ ਤੀਰ ਜੋ ਘਰ ਕਰੈ ਪੀਵਹਿ ਨਿਰਮਲ ਨੀਰ। ਕਹਿੰਦੇ ਪੀ ਚੱਲ ਨਿਰਮਲ ਨੀਰ, ਗੰਗਾ ਦੇ ਕਿਨਾਰੇ ਤੇ ਘਰ ਪਾ ਲੈ, ਚਾਹੇ ਇਸ ਤਰ੍ਹਾਂ ਥੋੜਾ। ਤੇ ਅੱਗੇ ਭਗਤ ਕਬੀਰ ਸਾਹਿਬ ਕਹਿੰਦੇ ਬਿਨ ਹਰ ਭਗਤ ਨਾ ਮੁਕਤ ਹੋਏ, ਇਉਂ ਕਹੇ ਰਮੇ ਕਬੀਰ। ਭਗਤ ਕਬੀਰ ਸਾਹਿਬ ਕਹਿੰਦੇ ਜਿੰਨਾ ਚਿਰ ਭਗਤੀ ਨਹੀਂ ਕਰਦਾ, ਜਿੰਨਾ ਚਿਰ ਆਪਣੇ ਮਨ ਨੂੰ ਪਰਮਾਤਮਾ ਦੇ ਨਾਲ ਜੋੜਦਾ ਨਹੀਂ, ਕਹਿੰਦੇ ਓਨਾ ਚਿਰ ਅੰਦਰੋਂ ਥੋੜਾ ਸ਼ੁੱਧ ਹੋ ਜਾਏਗਾ, ਅੰਦਰੋਂ ਥੋੜਾ ਸ਼ੁੱਧ ਹੋ ਜਾਏਗਾ। ਜੇ ਬੰਦਾ ਕਹੇ ਮੈਂ ਤੇ ਇਸ਼ਨਾਨ ਕਰ ਲਿਆ, ਇਸ਼ਨਾਨ ਕਰਕੇ ਬੰਦਾ ਕਹੇ ਮਨ ਵੀ ਸਾਫ਼ ਹੋ ਗਿਆ, ਕਹਿੰਦੇ ਤਨ ਸਾਫ਼ ਹੋ ਜਾਂਦਾ, ਮਨ ਥੋੜਾ ਸਾਫ਼ ਹੁੰਦਾ। ਤਨ ਧੋਤਾ ਮਨ ਅੱਛਾ ਨਾ ਹੋਏ। ਕਹਿੰਦੇ ਮਨ ਧੋਣ ਦੇ ਤਨ ਧੋਣ ਦੇ ਨਾਲ ਮਨ ਥੋੜਾ ਧੋਤਾ ਜਾਂਦਾ। ਉਹ ਤੇ ਜੇ ਗੁਰਬਾਣੀ ਦਾ ਸਾਬਣ ਲੱਗ ਗਿਆ ਨਾ, ਭਗਤੀ ਕਰਕੇ, ਸਿਮਰਨ ਕਰਕੇ, ਬਿਨ ਹਰ ਭਗਤ ਨਾ ਮੁਕਤ ਹੋਏ। ਜੇ ਭਗਤੀ ਕਰਕੇ ਨਾ ਮਨ ਨੂੰ ਧੋ ਲਿਆ, ਜਿਵੇਂ ਗੁਰੂ ਸਾਹਿਬ ਕਹਿੰਦੇ ਨੇ, ਗੁਰੂ ਨਾਨਕ ਸਾਹਿਬ ਮਹਾਰਾਜ, ਕਿ ਜਦੋਂ ਕੱਪੜੇ ਗੰਦੇ ਹੋ ਜਾਂਦੇ ਨੇ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸਖੇ। ਭਰੀਐ ਹੱਥ ਪੈਰ ਤਨ ਦੇਹ, ਕਹਿੰਦੇ ਜਦੋਂ ਹੱਥ ਪੈਰ ਆ ਸਰੀਰ ਗੰਦਾ ਹੋ ਜਾਂਦਾ ਮਿੱਟੀ ਘੱਟੇ ਦੇ ਨਾਲ, ਉਦੋਂ ਅਸੀਂ ਪਾਣੀ ਪਾ ਲੈਂਦੇ ਹਾਂ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸਖੇ। ਕਹਿੰਦੇ ਜਦੋਂ ਪਾਣੀ ਨਾਲ ਧੋ ਲਿਆ ਤਾਂ ਕਹਿੰਦੇ ਬਿਲਕੁਲ ਸਾਫ਼ ਹੋ ਜਾਣਾ ਆ ਸਰੀਰ ਸਾਫ਼ ਹੋ ਗਿਆ।
ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸਖੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਕਹਿੰਦੇ ਜੇ ਕੱਪੜੇ ਮਲ ਮੂਤਰ ਦੇ ਨਾਲ ਗੰਦੇ ਹੋ ਜਾਂਦੇ ਐ, ਉਹਨਾਂ ਨੂੰ ਫਿਰ ਸਾਬਣ ਦੇ ਨਾਲ ਧੋਇਆ ਜਾਂਦਾ। ਸਾਬਣ ਜਿਹੜੀ ਹੈ ਉਹ ਮਲ ਮੂਤਰ ਨੂੰ ਸਾਫ਼ ਕਰ ਦਿੰਦੀ ਹੈ, ਕੱਲਾ ਪਾਣੀ ਨਹੀਂ ਸਾਫ਼ ਕਰਦਾ। ਉਹਦੇ ਵਾਸਤੇ ਫਿਰ ਪਾਣੀ ਤੇ ਸਾਬਣ ਦੋਨਾਂ ਦੀ ਲੋੜ ਪੈਂਦੀ ਹੈ। ਕਹਿੰਦੇ ਫਿਰ ਉਹ ਕੱਪੜਾ ਬਿਲਕੁਲ ਸਾਫ਼ ਹੋ ਜਾਂਦਾ ਹੈ। ਕਹਿੰਦੇ ਹੁਣ ਜਿਹੜਾ ਮਨ ਹੈ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਕਹਿੰਦੇ ਉਹਨੂੰ ਸਾਫ਼ ਕਰਨ ਵਾਸਤੇ ਨਾ ਸਾਬਣ ਦੀ ਲੋੜ ਹੈ, ਨਾ ਪਾਣੀ ਦੀ ਲੋੜ ਹੈ। ਕਹਿੰਦੇ ਉਹਨੂੰ ਫਿਰ ਪਰਮਾਤਮਾ ਦਾ ਨਾਮ ਜਿਹੜਾ, ਉਹ ਨਾਮ ਜਿੱਦੇ ਅੰਦਰ ਵਸ ਗਿਆ, ਉਹਦੇ ਕਹਿੰਦੇ ਫਿਰ ਉਹ ਮਨ ਸਾਫ਼ ਹੋ ਜਾਣਾ, ਮਨ ਉਹਦੇ ਸਾਫ਼ ਹੋ ਜਾਣਾ। ਤੇ ਗੁਰੂ ਸਾਹਿਬ ਕਹਿੰਦੇ ਖੰਨਲੀ ਧੋਤੀ ਉਜਲੀ ਨਾ ਹੋਵੇ ਜੇ ਸੌ ਧੋਵਣ ਪਾਹੇ। ਕਹਿੰਦੇ ਜਿਵੇਂ ਕੋਲੂ ਨੂੰ ਸਾਫ਼ ਕਰਨ ਵਾਲੀ ਜਿਹੜੀ ਲੀਰ ਹੁੰਦੀ ਹੈ, ਉਹਨੂੰ ਚਾਹੇ ਬੰਦਾ ਸੌ ਧੋਣ ਪਾ ਲੇ, ਸੌ ਧੋਣ ਪਾਉਣ ਤੋਂ ਬਾਅਦ ਵੀ ਕਹਿੰਦੇ ਉਹ ਸਾਫ਼ ਨਹੀਂ ਹੁੰਦੀ। ਕਿਉਂ? ਕਿਉਂਕਿ ਉਹਦੇ ਅੰਦਰ ਹੱਡ ਮੈਲ ਵਸ ਗਈ। ਹੁਣ ਸਾਡਾ ਜਿਹੜਾ ਮਨ ਹੈ, ਜਿੰਨੀਆਂ ਮਰਜ਼ੀ ਤੀਰਥਾਂ ਤੇ ਜਾ ਜਾ ਕੇ ਨਹਾਈ ਜਾਈਏ, ਕਹਿੰਦੇ ਉਹ ਪਵਿੱਤਰ ਥੋੜਾ ਹੋਣਾ, ਉਹ ਸਾਫ਼ ਥੋੜਾ ਹੋਣਾ। ਪਰ ਜਿੱਦੇ ਗੁਰਬਾਣੀ ਦਾ ਸਾਬਣ ਲੱਗ ਗਿਆ ਨਾ, ਜਿੱਦੇ ਭਗਤੀ ਕਰ ਲਈ, ਜਿੱਦੇ ਬੰਦਗੀ ਕਰ ਲਈ, ਜਿੱਦੇ ਨਾਮ ਜਪ ਲਿਆ, ਜਿੱਦੇ ਗੁਰੂ ਦੇ ਦੱਸੇ ਤੇ ਚੱਲ ਪਏ, ਬਸ ਉਦੋਂ ਹੀ ਗੁਰੂ ਸਾਹਿਬ ਕਹਿੰਦੇ ਬਿਨ ਹਰ ਭਗਤ ਨਾ ਮੁਕਤ ਹੋਏ, ਇਉਂ ਕਹਿ ਰਮੈ ਕਬੀਰ। ਕਹਿੰਦੇ ਭਗਤੀ ਕਰ ਲੈ ਤੂੰ, ਕਹਿੰਦੇ ਪਵਿੱਤਰ ਹੋ ਜਾਏਗਾ। ਉਸ ਤੋਂ ਬਾਅਦ ਭਗਤ ਕਬੀਰ ਸਾਹਿਬ ਕਹਿੰਦੇ ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ। ਜਦੋਂ ਭਗਤੀ ਕਰ ਲਈ ਨਾ, ਆਹ ਮਨ ਜਿਹੜਾ ਬਿਲਕੁਲ ਚਿੱਟਾ ਹੋ ਗਿਆ, ਚਿੱਟਾ ਹੋ ਗਿਆ। ਕਹਿੰਦੇ ਹੁਣ ਭਗਤੀ ਕਰਕੇ ਜਿਸ ਬੰਦੇ ਦਾ ਮਨ ਚਿੱਟਾ ਹੋ ਗਿਆ, ਉਹਨੂੰ ਅੱਖਾਂ ਦੇ ਨਾਲ ਕੁਝ ਮਾੜਾ ਦਿਸਦਾ ਹੀ ਨਹੀਂ। ਜਿਸ ਬੰਦੇ ਦਾ ਮਨ ਚਿੱਟਾ ਨਹੀਂ ਹੋਇਆ, ਕਾਲਾ, ਉਹਨੂੰ ਸਾਰਾ ਕੁਝ ਹੀ ਮੈਲਾ ਲੱਗਦਾ, ਕਿਉਂਕਿ ਆਪ ਮੈਲਾ, ਦੁਨੀਆ ਦੇ ਸਾਰੇ ਪਦਾਰਥ ਮੈਲੇ ਲੱਗਦੇ ਆ। ਉਹ ਮੈਲਿਆਂ ਦੇ ਵਿੱਚ ਫਿਰ ਆਪ ਵੀ ਡੁੱਬ ਜਾਂਦਾ, ਆਪ ਵੀ ਡੁੱਬ ਜਾਂਦਾ, ਫਿਰ ਉਹ ਬਾਹਰ ਨਿਕਲਣ ਜੋਗਾ ਨਹੀਂ ਰਹਿੰਦਾ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ। ਕਹਿੰਦੇ ਜਿਵੇਂ ਗੰਗਾ ਦਾ ਪਾਣੀ ਪਵਿੱਤਰ ਹੈ, ਪਰ ਪਾਣੀ ਪਵਿੱਤਰ ਸਾਡੇ ਮਨ ਨੂੰ ਪਵਿੱਤਰ ਨਹੀਂ ਕਰ ਸਕਦਾ। ਪਰ ਉਦੋਂ ਬਾਅਦ ਚ ਭਗਤ ਕਬੀਰ ਸਾਹਿਬ ਕਹਿੰਦੇ ਜੇ ਤੂੰ ਭਗਤੀ ਕਰ ਲਈ, ਕਹਿੰਦੇ ਜਿੰਨਾ ਪਾਣੀ ਉਹ ਗੰਗਾ ਦਾ ਪਵਿੱਤਰ ਹੈ, ਓਨਾ ਹੀ ਕਹਿੰਦੇ ਮਨ ਪਵਿੱਤਰ ਹੋ ਜਾਣਾ।
ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ। ਕਬੀਰ ਕਹਿੰਦੇ ਹੁਣ ਮੈਨੂੰ ਪਰਮਾਤਮਾ ਕਹਿੰਦੇ ਮੇਰੇ ਪਿੱਛੇ ਪਿੱਛੇ ਫਿਰਦਾ, ਬਾਜਾ ਮਾਰਦਾ ਪਿੱਛੇ ਪਿੱਛੇ, ਕਬੀਰ ਕਬੀਰ ਕਹਿੰਦਾ ਫਿਰਦਾ। ਪਾਛੈ ਲਾਗੋ ਹਰ ਫਿਰੈ, ਹਰ ਦਾ ਭਾਵ ਪਰਮਾਤਮਾ, ਕਹਿੰਦੇ ਪਿੱਛੇ ਪਿੱਛੇ ਪਰਮਾਤਮਾ ਭੱਜਿਆ ਫਿਰਦਾ ਮੇਰੇ। ਕਹਿਤ ਕਬੀਰ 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 ਕਰ ਰਿਹਾ, ਕਬੀਰ ਕਬੀਰ ਕਰ ਰਿਹਾ, ਮੇਰੇ ਮਗਰ ਮਗਰ ਤੁਰਿਆ ਫਿਰਦਾ। ਅਸਲ ਦੇ ਵਿੱਚ ਮਨ ਜਿਹੜਾ ਨਾ, ਮਨ ਤਾਂ ਸੋਹਣਾ ਹੋਣਾ ਜਦੋਂ ਅਸੀਂ ਉਸ ਪਰਮਾਤਮਾ ਦੇ ਨਾਲ, ਉਹ ਸਿਮਰਨ ਦੇ ਨਾਲ ਜੁੜਾਂਗੇ। ਕਹਿੰਦੇ ਅਸਲ ਦੇ ਵਿੱਚ ਫੇਰ ਸਾਰੀ ਖੇਡ ਬਣਨੀ ਹੈ। ਨਹੀਂ ਤੇ ਕਹਿੰਦੇ ਜਿੰਨਾ ਮਰਜ਼ੀ ਤੁਸੀਂ ਪਾਠ ਕਰਦੇ ਰਹੋ, ਜਿੰਨਾ ਮਰਜ਼ੀ ਬਾਣੀ ਪੜ੍ਹਦੇ ਰਹੋ, ਜਿੰਨਾ ਚਿਰ ਅਮਲ ਨਹੀਂ ਕਰਦੇ ਨਾ, ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ, ਕਹਿੰਦੇ ਉਸ ਉਹ ਫਿਰ ਕੋਈ ਕੰਮ ਨਹੀਂ ਆਉਣੇ। ਜਿੱਦੇ ਪਰਮਾਤਮਾ ਦੇ ਨਾਲ ਜੁੜ ਕੇ ਨਾ, ਜਿੱਦੇ ਪਰਮਾਤਮਾ ਦੀ ਗੱਲ ਨੂੰ ਆਪਣੇ ਜੀਵਨ 'ਚ ਲਾਗੂ ਕਰ ਲਿਆ, ਬਸ ਉਹਦੇ ਮਨ ਨਿਰਮਲ ਹੋਣਾ, ਉਹਦੇ ਮਨ ਸੋਹਣਾ ਹੋ ਜਾਣਾ। ਆਓ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਪਚਵੰਜਾ ਜਿਹੜੇ ਸ਼ਲੋਕ ਆਪਣੇ ਹੁਣ ਤੱਕ ਵਿਚਾਰੇ ਗਏ ਨੇ, ਕੱਲ ਤੋਂ ਜਿਵੇਂ ਗੁਰੂ ਸਾਹਿਬ ਕਿਰਪਾ ਕਰਨਗੇ ਫਿਰ ਅੱਗੇ ਆਪਾਂ ਲੜੀਵਾਰ ਇਹ ਜਿਹੜੀ ਵਿਚਾਰ ਚੱਲਣੀ ਹੈ। ਸੋ ਇੰਨੀਆਂ ਕੀ ਬੇਨਤੀਆਂ ਪ੍ਰਵਾਨ ਕਰਿਓ ਜੀ। ਬੋਲਦਿਆਂ ਤੋਂ ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ, ਰੱਬ ਵਰਗੀ ਸੰਗਤਾਂ ਮਾਫ ਕਰ ਦਿਓ ਜੀ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।